ਅੱਜ ਇਹ ਲੜਾਈ ਆਪਣੀ ਹੋਂਦ ਬਚਾਉਣ ਦੀ ਲੜਾਈ ਜੋ ਤੁਸੀਂ ਸਾਰਿਆਂ ਨੇ ਵਿੱਢੀ ਹੋਈ ਹੈ, ਇਸ ਦਾ ਅੱਜ ਸੱਤਵਾਂ ਦਿਨ ਹੈ ਤੇ ਬਹੁਤ ਹੱਦ ਤੱਕ ਤੁਸੀਂ ਇਸ ਲੜਾਈ ਨੂੰ ਜਿੱਤਣ ਵਿੱਚ ਕਾਮਯਾਬੀ ਹੋਏ ਹੋ। ਸੋ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਤੇ ਮੈਂਬਰ ਸਾਹਿਬਾਨ ਸਾਡੇ ਵਿਚਕਾਰ ਪਹੁੰਚ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬੋਲਣਾ ਚਾਹੁੰਦਾ ਉਹ ਵੀ ਸਟੇਜ ਤੇ ਆ ਸਕਦਾ ਹੈ। ਅਮਨਦੀਪ ਬਾਜਵਾ ਜੀ, ਉਹ ਵੀ ਸਾਥੀਆਂ ਸਮੇਤ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ।
ਇਹ ਜਿਹੜਾ ਆਨੰਦ ਨਹੀਂ ਹੋਈ, ਕੋਈ ਏਜੰਡਾ ਵਗੈਰਾ ਉੱਥੇ ਪਾਉਣਾ ਪੈਂਦਾ ਹੈ, ਅਨਾਉਂਸ ਕਰਨਾ ਪੈਂਦਾ ਹੈ ਕਿ ਅਸੀਂ ਆਹ ਜ਼ਿਲ੍ਹਾ ਆਹ ਬਣਾ ਰਹੇ ਹਾਂ। ਪਰ ਅਜੇ ਤੱਕ ਉੱਥੇ ਕੋਈ ਚੁੱਕੀ ਚੁੱਕੀ ਹੈ। ਅਨੰਦਪੁਰ ਸਾਹਿਬ ਦਾ ਜਿਹੜਾ ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਦਾ ਮਨਾ ਰਹੇ, ਉੱਥੇ ਸੈਸ਼ਨ ਰੱਖ ਕੇ ਇਹ ਸੁਣਨ ਨੂੰ ਮਿਲਿਆ ਕਿ ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਲੱਗੇ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜੀ ਸਦਕੇ ਬਣਾਉਣ ਵਧੀਆ ਗੱਲ ਹੈ, ਇਤਿਹਾਸਕ ਨਗਰ ਹੈ, ਜ਼ਿਲ੍ਹੇ ਦਾ ਰੂਪ ਲਊਗਾ, ਕੋਈ ਮਾੜੀ ਗੱਲ ਨਹੀਂ। ਪਰ ਇਹ ਭਗਵੰਤ ਮਾਨ ਸਰਕਾਰ ਦੀ ਗੱਲ ਤਾਂ ਅਲੱਗ ਹੈ। ਇਹ ਖੁਦ ਆਪ ਕਹਿੰਦਾ ਹੁੰਦਾ ਸੀ ਕਿ ਜਿਹੜੇ ਵੀ ਫੈਸਲੇ ਅਸੀਂ ਲਵਾਂਗੇ, ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ, ਉਹ ਲੋਕਾਂ ਦੀ ਰਾਏ ਦੇ ਨਾਲ ਲਏ ਜਾਣਗੇ। ਕਹਿੰਦਾ ਹੁੰਦਾ ਸੀ ਵੀ ਕੋਈ ਸੜਕਾਂ ਤੇ ਨਹੀਂ ਆਊਗਾ, ਅਸੀਂ ਧਰਨੇ ਨਹੀਂ ਲਾਉਣ ਦੇਣੇ, ਇਹੋ ਜਿਹੇ ਕੰਮ ਕਰਨੇ ਆ ਕਿ ਵਧੀਆ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਅਸੀਂ ਲੋਕਾਂ ਨੂੰ ਸੜਕਾਂ ਤੇ ਹੈਰਾਨ ਨਹੀਂ ਹੋਣ ਦੇਵਾਂਗੇ। ਪਰ ਇਹਦੇ ਰਾਜ ਦੇ ਵਿੱਚ ਕੋਈ ਵੀ ਸਰਕਾਰ ਦਾ ਮਹਿਕਮਾ, ਕੋਈ ਆਮ ਹੋਰ ਕੋਈ ਜਥੇਬੰਦੀਆਂ ਦੇ ਕੰਮ ਸਾਰੇ ਹੀ ਸੜਕਾਂ ਤੇ ਦੇਖੇ ਗਏ। ਇਹਨਾਂ ਨੇ ਕਰਿਆ ਇੱਕ ਗੱਲ ਦਾ ਬਹੁਤ ਵੱਡਾ ਮਾਸਟਰ।
ਵੱਖੋ ਵੱਖ ਕਿਸਾਨ ਯੂਨੀਅਨ ਤੇ ਰਾਜਪੂਤ ਏਕਤਾ, ਵਕੀਲ ਸਾਹਿਬਾਨ ਤੇ ਹੋਰ ਜਥੇਬੰਦੀਆਂ, ਇਹਨਾਂ ਨੇ ਮਿਲ ਜੁਲ ਕੇ ਧਰਨਾ ਲਾਇਆ ਹੈ। ਤੇ ਜਿਵੇਂ ਬਾਈ ਜੀ ਦੱਸ ਰਹੇ ਸੀਗੇ, ਸੱਤ ਦਿਨ ਤੋਂ ਧਰਨਾ ਚੱਲ ਰਿਹਾ ਹੈ। ਆ ਪ੍ਰਧਾਨ ਜੀ ਬੈਠੇ ਜਿਨ੍ਹਾਂ ਨੇ।
ਨਹੀਂ, ਉਹ ਲਾ ਲਓ ਇਹ ਨਹੀਂ ਆਉਂਦਾ। ਬਾਈ ਜੀ, ਕੀ ਨਾਂ ਹੈ, ਕੀ ਕਹੋਗੇ ਅੱਜ ਦੇ ਤੁਸੀਂ ਧਰਨੇ ਬਾਰੇ?
ਮੇਰਾ ਨਾਮ ਰਵਿੰਦਰ ਸਿੰਘ ਬਜੀਦਪੁਰ, ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਤੋਂ। ਤੇ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਬਿਨਾਂ ਤਰਤੀਬ ਤੋਂ, ਬਿਨਾਂ ਕਿਸੇ ਨਾਲ ਮਸ਼ਵਰਾ ਕੀਤਿਆਂ, ਪਿੰਡਾਂ ਦੀ ਬਿਨਾਂ ਸਹਿਮਤੀ ਤੋਂ ਅ, ਰੋਪੜ ਦੇ ਨਾਲ ਪਿੰਡ ਜਿਹੜੇ ਮੋਹਾਲੀ ਦੇ ਤੋੜ ਕੇ, ਜਿਸ ਦੇ ਵਿੱਚ ਬਲਾਕ ਮਾਜਰੀ ਅਤੇ ਘੜੂਏ ਨੇੜਲੇ ਪਿੰਡਾਂ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ। ਤੇ ਅਸੀਂ ਹੁਣ ਤੱਕ ਅ, ਬਹੁਤ ਹੀ ਪਛੜੇ ਇਲਾਕੇ ਵਿੱਚ ਰਹੇ ਹਾਂ ਤੇ ਮੋਹਾਲੀ ਦੇ ਨਾਲ ਸਾਡੀ ਪ੍ਰਗਤੀ ਹੋਈ ਸੀ।
ਤੁਹਾਡਾ ਕਿਹੜਾ ਪਿੰਡ ਕਿਹੜਾ ਮਸਲਾ ਹੈ?
ਅ, ਸਾਡਾ ਬਜੀਦਪੁਰ ਪਿੰਡ ਹੈ ਜੀ, ਬਲਾਕ ਮਾਜਰੀ ਦੇ ਨੇੜੇ, ਤੇ ਅਸੀਂ ਹੁਣ ਖਰੜ ਤਹਿਸੀਲ ਸਾਨੂੰ ਪੈਂਦੀ ਹੈ ਤੇ ਅਸੀਂ ਉਹ ਲੜਾਈ ਲੜ ਰਹੇ ਹਾਂ ਕਿ ਹੋਰ ਬਹੁਤ ਨੇੜੇ ਨੇੜੇ ਪਿੰਡ ਨੇ, ਜੇਕਰ ਉਹਨੇ ਜ਼ਿਲ੍ਹਿਆਂ ਦੀ ਤਰਤੀਬ ਵੀ ਕੋਈ ਬਣਾਉਣੀ ਹੈ, ਮੋਹਾਲੀ ਦੇ ਨਾਲਲੇ ਪਿੰਡਾਂ ਨੂੰ ਬਿਲਕੁਲ ਵੀ ਤੋੜ ਨਹੀਂ ਦਿੱਤਾ ਜਾਵੇਗਾ, ਭਾਵੇਂ ਇਹਦੇ ਲਈ ਕਿੰਨਾ ਵੀ ਸੰਘਰਸ਼ ਕਰਨਾ ਪਵੇ।
ਧੰਨਵਾਦ।
ਇੱਕ ਤਾਨਾਸ਼ਾਹੀ ਹੈ ਭਗਵੰਤ ਮਾਨ ਸਰਕਾਰ ਦੀ, ਕਿਉਂਕਿ ਅੱਜ ਗੁਰੂ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਹਾਂ, ਜ਼ੁਲਮ ਤੋਂ ਖਿਲਾਫ ਲੜਦੇ ਹੋਏ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ।
ਹੁਣ ਜਿਵੇਂ ਯੂਨੀਵਰਸਿਟੀ ਧਰਨਾ ਲੱਗਿਆ ਰਿਹਾ, ਇੱਧਰ ਮੁੰਡਿਆਂ ਨੇ ਧਰਨਾ ਲਾਇਆ, ਐਸਪੀ ਦੇ ਜਿਹੜਾ ਐਸਪੀ ਲੈਵਲ ਦਾ ਤੇ ਪਹਿਲਾਂ ਲਾਇਆ ਸੀ, ਤੇ ਉਸੇ ਦਿਨ ਕੇਂਦਰ ਸਰਕਾਰ ਨੇ ਜਦੇ ਫੈਸਲਾ ਵਾਪਸ ਲੈ ਲਿਆ।
ਭਗਵੰਤ ਮਾਨ ਫਿਰ ਕਿਹੜਾ ਸ਼ਤਾਬਦੀ ਮਨਾ ਕੇ ਦੱਸ ਰਿਹਾ? ਕਿਉਂਕਿ ਉਹ ਜ਼ੁਲਮ ਤੋਂ ਆਪ ਕਰ ਰਿਹਾ।
ਦੇਖੋ, ਜਿਹੜੇ ਫੈਸਲੇ ਉਹਨਾਂ ਦੇ ਬਹੁਤ ਟਾਈਮ ਨਹੀਂ ਲੱਗਦਾ ਫੈਸਲੇ ਲੈਣ 'ਚ, ਤੇ ਜਦ ਕਿ ਸਾਨੂੰ ਟਾਈਮ ਹੁਣ ਇਹ ਅਮਰਿੰਦਰ ਖਾਨ ਤੋਂ ਕਹਿ ਕੇ ਗਿਆ, ਕਹਿੰਦਾ ਦੋ ਦਿਨ
ਜਿਹੜੇ ਲੋਕ ਕੰਮ ਨੂੰ ਕਿਸੇ ਨੂੰ ਚਾਹੁੰਦੇ ਨਹੀਂ, ਉਹ ਗੱਲ ਉਹ ਆਪ ਧੱਕੇ ਨਾਲ ਕਰ ਰਿਹਾ ਲੋਕਾਂ ਦੀ ਸਹਿਮਤੀ ਤੋਂ ਬਿਨਾਂ। ਫਿਰ ਕਿਹੜੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੀ ਗੱਲ ਹੋਵੇਗੀ, ਜਿੱਥੇ ਕੋਈ ਵੀ ਬੰਦਾ ਦੁਖੀ ਨਹੀਂ ਹੋਇਆ, ਪਰ ਅੱਜ ਹਰ ਕੋਈ ਦੁਖੀ ਹੈ।
ਟਾਈਮ ਲੱਗਦਾ, ਹੁਣ ਸੋਮਵਾਰ ਤੱਕ ਗੱਲ ਆ ਗਈ। ਇਹਦਾ ਇਹ ਨਹੀਂ ਹੈ ਕਿ ਸਵਾ ਲਾ ਲਿਆ ਕਿਸੇ ਤੇ, ਪਰ ਤੁਸੀਂ ਆ ਸਾਰੇ ਸਿਆਣੇ ਹੋ,
ਔਰੰਗਜ਼ੇਬ ਦਾ ਰਾਜ ਅਸੀਂ ਇਸ ਨੂੰ ਕਹਾਂਗੇ।
ਵਕੀਲ ਸਾਹਿਬ ਲੱਗੇ ਹੋਏ ਆ ਇਸ ਮੁੱਦੇ ਨੂੰ ਲੈ ਕੇ।
ਪੜ੍ਹੇ ਲਿਖਿਆ ਦੀ ਜਮਾਤ ਆ ਉਰੇ ਤਾਂ ਜਿਹੜੇ ਵਕੀਲ ਬੈਠੇ ਆ।
ਹਾਂਜੀ, ਵਕੀਲ ਸਾਹਿਬ ਅਗਵਾਈ ਕਰ ਰਹੇ ਨੇ।
ਮੈਨੂੰ ਆਏ ਦੱਸੋ, ਇਹਦਾ ਇਹ ਗਿੱਲੀ ਟਾਈਮ ਦਾ ਐਮਪੀ ਸਿੱਧਾ ਕਹਿ ਕੇ ਜਾਂਦਾ ਆ, ਚੱਲ ਜੀ ਐਮਐਲਏ ਸਿੱਧੇ ਦੇ ਕੇ ਗਿਆ।
ਸਾਰੇ ਹੀ ਖਰੜ ਵਿਖੇ ਧਰਨਾ ਲੱਗਿਆ ਹੋਇਆ, ਸਾਰੇ ਜਥੇਬੰਦੀਆਂ ਸਾਡੀਆਂ, ਕਿਸਾਨ, ਮੁਲਾਜ਼ਮ ਅ, ਅਤੇ ਵਪਾਰੀ, ਜਿੰਨੇ ਵੀ ਮਜ਼ਦੂਰ, ਸਾਰੀਆਂ ਜਥੇਬੰਦੀਆਂ ਇਸ ਦੇ
ਜਿਵੇਂ ਆ ਬਾਈ ਜੀ ਨੇ ਦੱਸਿਆ ਕਿ ਉਸੇ
ਪਾਰਟੀਆਂ ਪਾਰਟੀਆਂ
ਵਿੱਚ ਸਾਥ ਦੇ ਰਹੀਆਂ।
ਤਰ੍ਹਾਂ ਹੀ ਸਵੇਰੇ ਦਿੱਲੀ ਨੇ
ਵੀ ਆਈਆਂ ਰਾਜਨੀਤਿਕ।
ਦੇਖੋ, ਰਾਜਨੀਤਿਕ ਪਾਰਟੀਆਂ ਆ ਰਹੀਆਂ ਨੇ, ਅਸੀਂ ਸਵਾਗਤ ਕਰਦੇ ਹਾਂ, ਪਰ ਅਸੀਂ ਆਪਣੇ ਪੱਧਰ ਤੇ ਸਾਰੇ ਇਕੱਠੇ ਹੋ ਕੇ ਸੰਘਰਸ਼ ਲੜਾਂਗੇ, ਕਿਉਂਕਿ ਰਾਜਨੀਤਿਕ ਪਾਰਟੀਆਂ ਦੇ ਵਿਸ਼ਵਾਸ ਤੋਂ ਬਿਨਾਂ ਠੀਕ ਹੈ, ਉਹਨਾਂ ਦਾ welcome ਹੈ ਹੁਣ ਸਾਡੇ ਨਾਲ, ਪਰ ਅਸੀਂ ਜੇ ਅਸੀਂ ਮੋਦੀ ਨੂੰ ਹਰਾ ਸਕਦੇ ਹਾਂ ਦਿੱਲੀ ਵਿੱਚ ਜਾ ਕੇ, ਸਾਡੇ ਲਈ ਇਹ ਵੱਡਾ ਨਹੀਂ।
ਵੀ ਲਓ ਜੀ ਉਹ ਉਹਨਾਂ ਉਰੇ ਖੜੇ ਹੋ ਕੇ ਗੱਲ ਕਹੀ ਸੀ, ਮੈਂ ਕਿਹਾ ਜੀ ਮੈਂ ਠੇਕੇ ਦੇ ਉਹ ਡਾਕਟਰ ਚਰਨਜੀਤ ਠੇਕੇ ਤੇ ਗਿਆ, ਦੇ ਦੋ ਫੇਰ ਉਹ ਆਉ ਪਟਵਾਰੀ ਨੇ ਚੱਲ ਕਹਿੰਦਾ ਕਰਦੇ ਹੀ ਹੁੰਦੇ ਆ ਤੇ ਪਹਿਲਾਂ ਦੇ ਕਰਦੇ ਬਾਈ ਜੀ, ਤੁਸੀਂ ਫਿਰ ਗੱਲ ਦੇਖੀ ਹੋਣੀ ਹੈ, ਜਦੋਂ ਪੁਲਿਸ ਵਾਲਾ ਮਸਲਾ ਚੱਲਿਆ
ਭਗਵੰਤ ਮਾਨ ਸਮਾਂ ਰਹਿੰਦੇ ਇਸ ਨੂੰ ਵਾਪਸ ਲੈ ਲਵੇ, ਨਹੀਂ ਭਗਵੰਤ ਮਾਨ ਨੂੰ ਆਪਣੇ ਮੂੰਹ ਦੀ ਖਾਣੀ ਪਏਗੀ। ਇਹ ਬਿਲਕੁਲ ਵੀ ਕੰਮ ਨਾ ਕੀਤਾ ਜਾਵੇ ਤੇ ਮੋਹਾਲੀ ਦੇ ਵਿੱਚ ਆ ਕੇ ਸੇਧ ਲਾਈ ਜਾਵੇ।
ਤਾਂ ਕਿਸਾਨਾਂ ਦੇ ਹੱਕ ਵਿੱਚ
ਅੱਜ ਪੰਜ ਦਿਨ, ਛੇ ਦਿਨ ਹੋ ਗਏ ਧਰਨੇ ਨੂੰ।
ਹਾਂਜੀ,
ਪੰਜ ਦਿਨ ਹੋ ਗਏ ਧਰਨੇ ਨੂੰ।
ਐਮਪੀ ਸਾਹਿਬ ਨੇ ਇੱਕ ਪੋਸਟ ਸ਼ਾਇਦ ਤੁਹਾਡੀ ਨੌਲੇਜ ਹੋਵੇ, ਉਹਨਾਂ ਨੇ ਕਿਸਾਨਾਂ ਦੇ ਹੱਕ ਵਿੱਚ ਸੋਸ਼ਲ ਮੀਡੀਆ ਤੇ ਪਿੱਛੇ ਬੈਠ ਕੇ ਕਰਨੇ ਚਾਹੀਦੇ ਆ।
ਦੇਖੋ, ਭਾਵੇਂ ਬਾਈ ਦਿਨ ਹੋ ਗਏ, ਅਸੀਂ ਤਾਂ ਇੱਕ ਸਾਲ ਤੋਂ ਉੱਪਰ ਧਰਨਾ ਲੱਗਿਆ ਰਿਹਾ, ਕਿੰਨਾ ਵੀ ਸਮਾਂ ਲੱਗ ਜਾਵੇ, ਪਰ ਭ- ਭਗਵੰਤ ਮਾਨ ਨੂੰ ਇਹ ਫੈਸਲਾ ਵਾਪਸ ਲੈਣਾ ਪਵੇਗਾ। ਜੋ ਲੋਕਾਂ ਦੀ ਰਜ਼ਾਮੰਦੀ ਹੈ, ਉਸ ਦੇ ਅਨੁਸਾਰ ਹੀ ਇਹ ਸਰਕਾਰ ਕੰਮ ਕਰੇਗੀ।
ਅੱਜ ਸਪੈਸ਼ਲ ਸੈਸ਼ਨ ਸੱਦਿਆ ਅਨੰਦਪੁਰ ਸਾਹਿਬ।
ਉੱਪਰੋਂ ਪੈ ਗਿਆ ਪ੍ਰੈਸ਼ਰ ਆ ਜਿਹੜੇ ਦਿੱਲੀ ਵਾਲੇ ਬੈਠੇ ਐਮਪੀ ਰਾਮ ਚੌਧਰੀ, ਉਹਨਾਂ ਨੇ
ਦੇਖੋ, ਅੱਜ ਅਸੀਂ ਦੇਖਾਂਗੇ ਸਪੈਸ਼ਲ ਸੈਸ਼ਨ ਦੇ ਵਿੱਚ ਉਹ ਕੀ ਐਲਾਨ ਕਰਦਾ। ਅਗਰ ਐਲਾਨ ਕਰ ਵੀ ਦੇਵੇ, ਸੰਘਰਸ਼ ਸਾਡਾ ਤਾਂ ਵੀ ਚੱਲਦਾ ਰਹੇਗਾ।
ਮੇਰਾ ਕਹਿੰਦਾ ਘੰਟੇ ਦੇ ਅੰਦਰ ਅੰਦਰ ਐਮਪੀ ਸਾਹਿਬ ਨੇ।